ਪਿਆ ਨਾ ਇੱਕ ਲੱਖ ਇਹਦੀ ਭੈਣ ਦੀਆਂ ਦੋ ਮਿੰਟ ਦੇ ਗੁੱਸੇ ਨੇ ਮਰਵਾਤਾ ਮੇਰਾ ਸਾਲਾ। ਹੁਣ ਭੱਜ ਲੈ, ਇਹਦੇ ਬਾਅਦ ਫੇਰ ਮੈਂ ਪੇਟੀ 'ਚ ਲੁਕੂੰ ਆਪਦੇ ਘਰੇ ਆ ਕੇ, ਠੀਕ ਹੈ?
ਮੇਰੇ ਕਿੱਥੇ ਮਾਰੇ ਗੰਡਾਸਾ?
ਤੇਰੇ ਇੱਥੇ ਮਾਰਾਂਗੇ ਸਿਰ 'ਚ ਉਰੇ, ਫਿਰ ਤੈਨੂੰ ਡਾਕਟਰ ਦੇ ਫਿਰ ਤੇਰੇ ਬਿਆਨ ਵੀ ਕਰਾਵਾਂਗੇ ਤੇ ਫਿਰ ਦੁਆ ਤੂੰ ਉੱਠ ਕੇ ਉਵੇਂ ਹੀ ਆ ਜਾਏਗਾ ਉੱਥੋਂ।
ਪੱਗ ਲਾਉਣੀ ਨਹੀਂ ਫਿਰ ਪੈਣੀ?
ਕਿਵੇਂ? ਕਿਹੜੀ?
ਪੱਗ ਲਾਉਣੀ ਪਊ ਫਿਰ।
ਹਾਂ।
ਹਾਂ ਠੀਕ ਹੈ, ਚੱਲ।
ਤੂੰ ਉੱਥੋਂ ਹੀ ਆ ਜਾਏਗਾ ਪੱਟੀ ਬੰਨਣ ਨਾ।
ਪੱਟੀ ਲਪੇਟ ਕੇ ਪਰਨਾ ਜਾਂ ਲਪੇਟਾਂਗੇ ਉੱਤੇ ਕੋਈ।
ਹਾਂ, ਐਵੇਂ ਜੀ।
ਚੱਲ ਆ ਜਾ ਫਿਰ।
ਚੱਲ।
ਓਏ ਕੁਲਵੰਤ,
ਆ ਜੁੜੇ ਜਵਾਕ ਦੀ ਦੇਖੀ ਤੇ
ਬੂਟ ਯਾਰ ਮੈਨੂੰ ਕਿਸੇ ਦੇ ਦੇਖੇ ਦੇਖੇ ਲਾ ਰਿਆ।
ਇਹਦਾ ਸਰਪੰਚ ਦੇ। ਹਾਂ,
ਤੈਨੂੰ ਉੱਥੋਂ ਫੜਨਾ ਸੀ।
ਹੈ ਉੱਥੋਂ ਭਾਲਣਾ ਰਹੋਗਾ ਵੀ ਕਿੱਥੇ ਆ ਬੰਦਾ, ਕਿੱਥੇ ਆ ਭਾਜੀ, ਹੈਗਾ ਪੇਟੀ 'ਚ।
ਫੜ ਇਹ ਬਾਬਾ ਸਾਨੂੰ ਪੇਟੀ ਦਾ ਆਈਡੀਆ ਹੀ ਨਹੀਂ ਲੱਗਦਾ।
ਹਾਂ,
ਕੀ ਹੈ ਸਟੋਰੀ, ਮੈਨੂੰ ਦੱਸੋ।
ਠੀਕ ਹੈ, ਹਾਂ
ਸਮਝੀ ਵੀ ਮੰਨ ਲਾ ਇਹ ਦਵਾਈ ਦਵਾਉਣ
ਚਲਾਓ ਸ਼ਾਰਟ
ਲਿਆ ਉਰੇ ਆਸ਼ਕ ਨੂੰ ਪੇਟੀ 'ਚ ਬੰਦ ਕਰ
ਜਾਂਦੇ ਆ ਤੂੰ,
ਦੀ ਲਾਓ, ਚਲੋ ਨਹੀਂ ਰੈਡੀ ਕਰਕੇ
ਲਿਆ।
ਇਹ ਦਵਾਈ ਦਵਾਉਣ ਜਾਂਦੇ, ਮੈਂ ਤੇਰੇ ਕੋਲੇ ਆਉਂਗਾ।
ਰੈਡੀ ਹੈ। ਆ ਜਾ।
ਤੂੰ ਮ- ਤੂੰ ਮੈਨੂੰ ਉਹ ਚੀਜ਼ ਨਹੀਂ ਜਿਹੜੀ ਮੰਨ ਲਾ ਵੀ ਉਹ ਵਿੱਚੋਂ ਉਹ ਆਈ ਸੀ ਕੜਮਣੀ,
ਆਸ਼ਕ ਨੂੰ ਪੇਟੀ 'ਚ ਬੰਦ ਕਰ ਲਿਆ।
ਆਦਰੀ
ਉਹਦੇ ਉਹਦੇ ਚ ਨਾ ਮੈਨੂੰ ਬੁਲਾ ਨਹੀਂ ਬੁਲਾ ਜੋ ਵੀ
ਚੱਕ ਲਈ ਜਾਣਾ ਇੱਥੇ ਵੀ ਉੱਥੇ
ਅੱਜ ਤੇਰਾ ਪਰਨਾ ਕੰਮ
ਵੀ ਤੂੰ ਤਾਂ ਆਇਆ ਸੀ
ਉਹਦੇ ਵਾਂਗਰ।
ਆਊ,
ਮੈਂ ਕਹਾਂ ਨਹੀਂ ਗਿਆ ਯਾਰ, ਉਹ ਤਾਂ ਫਰੂਟ
ਪਰਨਾ ਕੰਮ ਆਊ।
ਅੱਛਾ, ਤੂੰ ਉਹਦੇ ਕਰਕੇ ਮੈਨੂੰ ਮਿਲਾਉਣ ਆਇਆ ਘਰੇ।
ਲਿਆ ਭਾਈ, ਕਹਿੰਦੇ ਕੰਮ।
ਹਾਂ ਵੀ ਫਰੂਟ ਲੈਣ ਗਿਆ ਸੀ ਫਲਾਨਾ ਟਾਈਮ ਤਾਂ ਜੇ ਉਹ ਆ ਟਾਈਮ ਕਾ ਜੋ ਵੀ ਮਰ ਕੁਛ ਵੀ ਮਰਜ਼ੀ ਲਾ ਲਾ।
ਸਾਡੇ ਆਊਗਾ ਬਾਅਦ ਚ ਲਵੀ। ਹਲ ਤਾਂ ਭਾਵੇਂ ਫੜਾ ਦੇ ਜਦੋਂ ਤੇਰੇ ਪਾਰਟੀ ਮਿਲ।
ਇਹ ਕਰਨ
ਤੇ ਤੂੰ ਤੂੰ ਕਹਿੰਦਾ ਕੁਦਰਤੀ ਇਹਨਾਂ ਗੇਟ ਖੜਕ ਗਿਆ, ਤੂੰ ਕਹਿੰਦਾ ਲੈ ਵੀ ਹੁਣ ਮੈਂ ਉਹਨਾਂ ਨੂੰ ਜਵਾਬ ਵੀ ਕੀ ਦੂੰ ਵੀ ਤੂੰ ਕੀ ਲੈਣਾ ਹੈ, ਤੂੰ ਪੇਟੀ ਚ ਲੁਕੋ ਦੇ।
ਅੱਛਾ, ਉਦੋਂ ਤਾਂ ਲੈ ਲਈ, ਕੋਈ ਨਹੀਂ।
ਅੱਛਾ, ਤੇ ਮੈਂ ਉਹਨੂੰ ਰੋਕਾਂਗੀ ਵੀ ਪੇਟੀ ਦੇ ਕੋਲ ਨਾ ਜਾਓ।
ਲੈ ਕੋਈ ਨਹੀਂ, ਉਹ ਨਹੀਂ ਹੁੰਦਾ।
ਹਾਂ, ਤੂੰ ਮੰਨ ਲਾ ਵੀ ਤੂੰ ਡਰ ਡਰ ਕੇ ਕੁਛ ਨਹੀਂ ਹੈਗਾ, ਕੌਣ ਆਇਆ ਉਹੀ ਇਲਜ਼ਾਮ ਲਾਈ, ਬੂਟਾਂ ਤੇ ਇਹਨਾਂ ਦੀ ਨਿਗਾਹ ਪੈ ਗਈ।
ਹੁਣ ਮੈਂ ਮੇਰੀ ਗੱਲ ਸੁਣ, ਮੋਟਰਸਾਈਕਲ ਤੇ ਕਿਹੜੇ ਤੇ ਜਾਣਾ ਸੀ?
ਵੀ ਇਹਨੂੰ ਪਰਾ ਕਰ ਦੇ ਤੇ ਅੱਖ ਕੱਢੂ।
ਮੋਟਰਸਾਈਕਲ ਲਿਆ ਤੂੰ ਆਪਣੇ ਵਾਲਾ ਦੇਖ ਲੈ ਤੂੰ,
ਅ
ਲਿਆਓ ਮੈਂ ਦਿਓ।
ਮੋਟਰਸਾਈਕਲ ਲਿਆਇਆ ਕਰਨਾ ਉਹ ਹੈ ਨਹੀਂ ਆਪਣੇ ਮੋਟਰਸਾਈਕਲ ਹੈ
ਮੇਰਾ ਮੋਟਰਸਾਈਕਲ ਹੀ ਉਰੇ ਹੈ ਨਹੀਂ।
ਆ ਦੇ ਖੜਾ।
ਉਹ ਵੀ ਕਰ।
ਇਹ ਨਹੀਂ, ਐਂ ਕਰਦੇ ਆ ਸਕੂਟਰੀ ਚੱਕ ਲੈਨੇ ਦੀਪੀ ਵਾਲੀ।
ਹਾਂ, ਐ ਕਰ ਲੈ ਕਹਿ ਤੂੰ ਕਹਿੰਦੇ ਮੈਂ ਤਾਂ ਮੰਗ ਕੇ ਲਿਆ ਕਿਸੇ ਤੋਂ।
ਹਾਂ, ਮੇਰਾ ਮੋਟਰਸਾਈਕਲ ਖਰਾਬ ਹੋ ਰਿਹਾ ਕਦੇ।
ਤੇਰਿਆਂ ਦੁੱਖਾਂ ਚ ਮੈਂ ਪਹਿਲੀ
ਲੀਪ ਬਣ ਵੇਖ ਲੈ ਨੀ ਜਾਣ ਦੀ
ਉਹ ਤੂੰ ਗਾਣਾ ਗੁਣਾ ਗਾ ਕੇ ਦੇਖਿਆ?
ਸਰੀਲੀ ਬਾਜਾ।
ਜਾ ਬੱਬੂ ਉਧਰ ਜਾ, ਉਧਰ ਜਾ ਪੁੱਤ।
ਨਾ ਮੂੰਹ ਦੀ ਜ਼ਬਾਨ ਨਾਲ ਚੌੜ ਕਰ ਲਿਆ ਕਰੋ ਨਾ, ਹੱਥੋਂ ਪਾਈ ਨਾ ਕਰਿਆ ਕਰੋ। ਕਿੰਨੇ ਵਾਰੀ ਕਿਹਾ, ਜੇ ਭਲਾ ਕੰਨ ਟੁੱਟ ਗਿਆ ਫੇਰ।
ਚਲੋ ਬਈ, ਚਲੋ ਰੈਡੀ, ਓਏ
ਜੱਕ ਫੁੱਟ ਗਈ, ਜੱਕ ਫੁੱਟ ਗਈ।
ਗੱਲ ਨਹੀਂ ਬਣੀ,
ਚਲੋ।
ਇਲੈਕਸ਼ਨ ਲਾ ਇੱਥੋਂ ਚੱਲ।
ਗੱਲ ਨਹੀਂ ਬਣੀ।
ਆਇਆ ਕਿੱਧਰ ਗਿਆ?
ਉਹ ਉਹ ਰਾਂ ਕਰ ਲੈ ਤਾਇਆ। ਓਏ ਉਹਰਾ ਵਾਹਿਗੁਰੂ ਬਖਸ਼ੀ।
ਉਹਨੇ ਇੱਧਰ ਕਰ, ਉਹ ਸਾਰੀ
ਉਧਰ ਜਾ ਪੁੱਤ, ਉਧਰ ਹੁਣ ਇੱਥੇ ਬੜਾ
ਸਿੱਖ ਲੋ ਜੇ ਨਹੀਂ ਆਪ ਨੂੰ ਆਉਂਦਾ।
ਸਹੀ ਗੱਲ ਹੈ।
ਹੋਰ ਮੈਂ ਇੱਧਰ ਜੋੜੇ ਲਾਈ ਕਹਣਾ, ਆਪ ਉੱਧਰ ਲੈ ਗਿਆ।
ਜਾ ਆ ਲੈ ਜਾ ਨਾਲ। ਮੈਂ ਕਦੇ ਇਹਨਾਂ ਨੂੰ ਬਈ, ਮੈਂ ਕਦੇ ਛੇਤੀ ਕਰ।
ਪਹਿਲਾਂ ਫੜ ਲਈ।
ਦੇ ਮੈਂ ਔਨ ਕਰਕੇ ਦੇ।
ਤੂੰ ਐ ਕਰੀ, ਮੈਂ ਉਰੇ ਆ ਜੂ। ਕਿੱਥੇ ਆ ਉਹ? ਇਹਨੂੰ ਭਾਲਣ ਲੱਗ ਜੂ, ਅੰਦਰ ਹੀ ਬੜਿਆ ਬੈਠਾ ਉਹ ਬਾਥਰੂਮ ਚ।
ਇੱਕ ਮੈਂ
ਓਏ ਆਇਆ ਯਾਰ, ਮਸਾ ਤਾਂ ਮੰਗ ਕੇ ਲਿਆਇਆ।
ਕਾਨੂੰਨ ਨਹੀਂ ਯਾਰ, ਮੈਂ ਹੋਰ ਲਾਇਆ ਹੋਇਆ ਜਿਵੇਂ ਉਹਨੇ ਕਿਹਾ। ਮੈਂ ਕਹਿੰਦਾ ਅੰਕਲ
ਬਾਹਰ ਮਿਲੂ ਇਹਨੂੰ।
ਮੈਂ ਤੈਨੂੰ ਦੱਸੂਗਾ, ਇਹਨਾਂ ਦਾ ਸੀਨ ਕਰ ਲੈਂਦੇ ਥੋੜਾ ਜਿਹਾ।
ਮੈਂ ਤਾਂ ਉਹ ਸਕੂਟਰੀ ਲਿਆਇਆ।
ਦੋਨੇ ਹੋ ਗਏ,
ਮਾਈਕ ਦੇ ਦੇ।
ਗੱਡੀ ਕੁ ਦੂਰ ਜਾਣਾ ਆਪਾਂ, ਇੱਥੇ ਤਾਂ ਕੱਟ ਮਾਰਦੇ।
ਹਾਂ ਰਾਜੂ, ਬੋਲ।
ਐਕਸ਼ਨ।
ਕਰਤਾ ਐਕਸ਼ਨ ਹੈ?
ਹਾਂ।
ਦੁਬਾਰਾ ਕਰ ਯਾਰ ਦੋ ਮਿੰਟ।
ਐਕਸ਼ਨ।
ਬਾਪੂ।
ਹਾਂ ਪੁੱਤ।
ਲੈ ਚੱਲ ਉੱਠ ਖੜ, ਤੈਨੂੰ ਦਵਾਈ ਦਵਾ ਕੇ ਲਿਆਵਾਂ ਫਿਰ।
ਚੱਲੀਏ ਫਿਰ?
ਹੋਰ ਚੱਲ ਫਿਰ, ਤੈਨੂੰ ਪਤਾ ਮੈਂ ਆ ਕੇ ਬਥੇਰੇ ਕੰਮ ਕਰਨੇ ਹੁੰਦੇ ਨੇ ਮੁੜ ਕੇ।
ਚੱਲ ਬਾਗ ਚੱਲਦੇ ਆਂ। ਤੇ ਕੁਲਵੰਤ?
ਕੁਲਵੰਤ ਕੋਈ ਨਹੀਂ ਆ ਜਾਊਗਾ ਕੁਲਵੰਤ, ਤੂੰ ਚੱਲ ਚੱਲ।
ਅੱਛਾ।
ਬਾਪੂ ਤੂੰ ਨਾ। ਓਕੇ, ਤਾਂ ਹੀ ਤਾਂ ਮੈਂ ਦੇਖਿਆ ਸੀ।
ਨਾ ਨਾ।
ਐਕਸ਼ਨ।
ਬਾਪੂ।
ਹਾਂ ਪੁੱਤ।
ਲੈ ਚੱਲ ਉੱਠ ਖੜ, ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ ਛੇਤੀ ਦੇਣੀ, ਚੱਲ।
ਆਪਾਂ ਚੱਲੀਏ ਪੁੱਤ?
ਮੈਂ ਹੁਣ ਬਾਪੂ ਹੁਣ ਤੈਨੂੰ ਕੀ ਦੱਸਾਂ ਤੈਨੂੰ।
ਕੁਲਵੰਤ ਕੁਲਵੰਤ ਨੂੰ ਵੀ ਲੈ ਚੱਲਦੇ।
ਉਹ ਕੁਲਵੰਤ ਨੂੰ ਕੀ ਕਰਾਉਣਾ ਤੂੰ, ਜਦੋਂ ਮੈਂ ਜਾਈ ਜਾਨੀ ਆ ਫੇਰ।
ਠੀਕ ਹੈ।
ਮੈਂ ਤੈਨੂੰ ਤਾਂ।
ਗੱਲ ਕਿਉਂ ਕੱਟਦਾ ਉਹਨਾਂ ਵਿੱਚ?
ਐਕਸ਼ਨ ਆਈ।
ਬਾਪੂ।
ਹਾਂ ਪੁੱਤ।
ਲੈ ਹੋ ਗਏ ਤਿਆਰ?
ਹਾਂ, ਮੈਂ ਤਾਂ ਤਿਆਰ ਹਾਂ ਪੁੱਤ।
ਚੱਲ ਫਿਰ ਉੱਠ ਖੜ, ਮੈਂ ਤੈਨੂੰ ਦਵਾਈ ਦੇ ਲਿਆ- ਦਵਾ ਲਿਆਵਾਂ।
ਅੱਛਾ।
ਐਕਸ਼ਨ।
ਬਾਪੂ।
ਹਾਂ ਪੁੱਤ।
ਤਿਆਰ ਆ?
ਮੈਂ ਤਾਂ ਤਿਆਰ ਹਾਂ ਪੁੱਤ, ਤੂੰ ਦੱਸ।
ਚੱਲ ਉੱਠ ਫਿਰ, ਉੱਠ।
ਠੀਕ, ਚੱਲੀਏ ਆਪਾਂ?
ਹਾਂ ਚੱਲ ਚੱਲ, ਹੋਰ ਤੈਨੂੰ ਪਤਾ ਫਿਰ ਮੈਂ ਆ ਕੇ ਕੰਮ ਵੀ ਬਥੇਰੇ ਕਰਨੇ ਨੇਗੇ।
ਤੇ ਮੈਂ ਉਹ ਤਾਂ ਖੈਰ ਠੀਕ ਹੈ, ਮੈਂ ਕਹਿੰਦਾ ਵੀ ਕੁਲਵੰਤ ਸਿੰਘ ਉਹਨੂੰ ਵੀ ਨਾਲ ਹੀ ਲੈ ਚੱਲਦੇ।
ਬਾਪੂ।
ਹਾਂ।
ਜਦੋਂ ਮੈਂ ਨਾਲ ਜਾਈ ਜਾਂਦੀ ਹਾਂ, ਫਿਰ ਕੁਲਵੰਤ ਤੋਂ ਕੀ ਲੈਣਾ, ਚੱਲ ਉੱਠ।
ਚੱਲ ਚੰਗਾ, ਤੇਰੀ ਸਲਾਹ ਫਿਰ ਤਾਂ।
ਹੋਰ ਟਾਈਮ ਨਾਲ ਪਤਾ ਕੀ ਹੈ, ਤੈਨੂੰ ਦਵਾਈ ਦਵਾ ਲਿਆਵਾਂ, ਮੁੜ ਕੇ ਉੱਥੇ ਭੀੜ ਹੋ ਜਾਂਦੀ ਹੈ ਡਾਕਟਰ ਕੋਲ ਵੀ ਫਿਰ, ਤੈਨੂੰ ਪਤਾ ਤਾਂ ਹੈਗਾ ਗਾ।
ਠੀਕ ਹੈ, ਠੀਕ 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 ਹੈ, ਚੰਗਾ ਚੱਲ।
ਹੋਰ।
ਤੂੰ ਕਿੱਧਰ ਚੱਲੀ ਹੁਣ?
ਬਾਪੂ ਨੂੰ ਦਵਾਈ ਦਵਾਉਣ।
ਮੈਂ ਵਗ ਜੂ ਨਾ। ਤੂੰ ਬਾਪੂ ਨੂੰ ਦਵਾਈ ਦਵਾਉਣ ਜਾਨੀ ਐ ਕਿ ਵਿਆਹ ਤੇ ਚੱਲੀ ਐ ਇੰਨਾ ਤਿਆਰ ਹੋ ਕੇ ਹੈ?
ਉਹ ਕੁਲਵੰਤ, ਐਂ ਕਿਉਂ ਬੋਲਦਾ ਹੈ? ਜੇ ਦਵਾਈ ਦਵਾਉਣ ਚੱਲਣਾ ਤਾਂ ਸਿੱਧੇ ਢੰਗ ਨਾਲ ਚੱਲ ਯਾਰ।
ਉਹ ਪਰ ਮੈਂ ਲੈ ਜੂ, ਆਹ ਦੇਖ ਲੈ ਦੀਨਾ ਨੀ ਤੈਨੂੰ।
ਕੀ ਦੀਦਾ ਨਹੀਂ ਤੈਨੂੰ? ਤੂੰ ਤਾਂ ਹੁਣ ਮੇਰੇ ਕੱਪੜੇ ਪਾਉਣ ਤੇ ਵੀ ਐਂ ਕਰਦਾਗਾ, ਕੱਪੜੇ ਵੀ ਨਹੀਂ ਮੈਂ ਪਾ ਸਕਦੀ ਇਹੋ ਜਿਹੇ।
ਮੱਗਰ ਆਉਂਦਾ, ਤੂੰ ਵਗ ਜਾ। ਚੁੱਪ ਕਰਕੇ ਬਹਿ ਜਾ, ਮੈਂ ਤੇ ਮੱਗਰ ਜਾਂਦੇ ਆਪੇ।
ਲੈ।
ਚੱਲ ਠੀਕ ਹੈ ਸ਼ਿੰਦਰ, ਤੂੰ ਰਹਿ ਘਰੇ ਭਾਈ। ਹੋਰ
ਤਿਆਰ ਦੇਖ ਕਿਹੜੇ ਲੋਟ ਹੋਈ ਐ।
ਚੰਗੀ ਤਰ੍ਹਾਂ ਦਿਖਾ ਦੀ ਬਾਪੂ ਨੂੰ, ਡਾਕਟਰ ਨੂੰ।
ਨਾ ਮੈਨੂੰ ਕਾਹਨੂੰ ਆਉਂਦਾ ਦਿਖਾਉਣਾ, ਤੈਨੂੰ ਜ਼ਿਆਦੇ ਆਉਂਦਾ।
ਉਹ ਚੱਲ ਕੋਈ ਆ ਜਾ। ਲੈ ਹਾਂ।
ਰੈਡੀ। ਐਕਸ਼ਨ।
ਮਗਰ ਇਹ ਕਹੇ ਜੀ ਯਾਰ, ਇਹ ਤਾਂ ਬੈਠੇ।
ਹਾਂ।
ਉਹ ਮਗਰਾ ਖੜਾ ਹੀ ਖੜਾ ਹੀ ਖੜਾ ਹੀ ਖੜਾ ਹੀ। ਉਹ ਯਾਰ ਪੈਸੇ ਤਾਂ ਘਰੇ ਰਹਿ ਗਏ ਯਾਰ।
ਓਹੋ, ਪਹਿਲਾਂ ਤਾਂ ਦਸ ਮਿੰਟ ਮੈਂ ਲੇਟ ਹੋ ਗਿਆ, ਹੁਣ ਤੂੰ ਲੇਟ ਕਰਾਏਂਗਾ, ਸਾਰਾ ਦਿਨ ਲਹਾ ਦੇਂਗਾ ਉੱਥੇ ਯਾਰ।
ਉਹ ਮੇਰੇ ਕੀ ਸਾਰੇ ਯਾਰ ਕੰਮ ਹੀ ਇਹੋ ਜਿਹੇ ਨੇ, ਤੈਨੂੰ ਪਤਾ ਤਾਂ ਹੈਗਾ।
ਉਹ ਫਿਰ ਹੁਣ ਐਂ ਕਰ, ਚੱਕ ਲਿਆ ਕੁਲਵੰਤ ਫਿਰ ਚੱਲ।
ਲੈ ਐਂ ਕਰ, ਹਾਂ ਫਿਰ ਐਂ ਕਰ ਬਾਪੂ, ਤੂੰ ਉਰੇ ਉਤਰ ਸੀ
ਹਾਂ
ਤੂੰ ਇੱਥੇ ਖੜਾ ਸੀ, ਲੈ ਕੇ ਆਉਣੇ ਬਾਪੂ।
ਹੁਣੇ ਆ ਗਏ।
ਅੱਛਾ।
ਹਾਂ
ਉੱਤਰ ਮੜਾ ਤਾਰ ਤਾਂ ਦੇ ਇਹਨੂੰ,
ਓਏ ਹੋਏ ਹੋਏ, ਓਏ ਰੱਬਾ ਓਏ।
ਆ ਜਾ ਆ ਜਾ, ਊਂ ਸੱਟ ਖਾ ਲਈ।
ਤੇ ਦੂਜੀ ਵੀ ਤੜਵਾ ਦੇਗਾ ਵੀ।
ਇੱਧਰ ਸਾਈਡ ਜੀ ਤੇ ਹੋ ਕੇ ਬਹਿ ਜਾ ਇੱਥੇ, ਉਰੇ ਖੜ ਜਾ।
ਕੋਈ ਨਹੀਂ, ਮੈਂ ਤਾਂ ਖੜ ਜਾਣਾ। ਇਹ ਮਗਰਾ ਯਾਰ, ਇਹ ਸਕੂਟਰੀ ਜੀ ਕਹੇ ਜੀ ਲਿਆ ਯਾਰ, ਮੈਂ ਤਾਂ ਹੋਰ ਲੱਤ ਦੁਖਣ ਲੱਗ ਗਈ ਯਾਰ।
ਇਹਨੂੰ ਮੋੜ ਲੈ ਹੁਣ ਇਹਨੂੰ।
ਤੂੰ ਬਾਪੂ ਇੱਥੇ ਖੜ ਜਾ ਚੰਗਾ,
ਚੱਲ ਕੰਮ
ਬਸ ਆ ਗਏ ਦੋ ਮਿੰਟਾਂ ਚ ਅਸੀਂ। ਚੰਗਾ ਖੜ ਜਾ ਖੜ ਜਾ, ਮੈਨੂੰ ਬਹਿ ਤਾਂ ਜਾਣ ਦੇ।
ਆ ਜਾਓ ਆ ਜਾਓ ਆ ਜਾਓ।
ਬਹਿ ਜਾ।
ਚੱਲ
ਉਹ ਬਹਿ ਜਾ।
ਓਏ ਤੈਨੂੰ ਪਤਾ ਤਾਂ ਹੈਗਾ ਸੁਰਤ ਕਿਸੇ ਪਾਸੇ ਹੋਰ ਹੁੰਦੀ ਐ।
ਉਹ ਕਹੇ ਚੱਜ ਦੀ ਥਾਂ ਵੀ ਸੁਰਤ ਰੱਖ।
ਕੀ ਹੈ ਇੱਧਰ? ਖੜ ਜਾ, ਖੜ ਜਾ, ਦੁਬਾਰੇ ਕੀ ਸੀ?
ਉਹ ਬਹਿ ਜਾ।
ਆਹ ਕਿੱਧਰ ਨੂੰ ਚੱਲਿਆ ਉਹ?
ਬਹਿ ਗਏ।
ਸ਼ਿੰਦਰ ਮੱਗਰ
ਚੱਲ।
ਚੱਲ ਬਾਈ ਚੱਲ ਮਗਰ, ਧਿਆਨ ਨਾਲ ਤੋਰੀ ਪੁੱਤ।
ਬਾਪੂ।
ਉਹ ਧਿਆਨ ਨਹੀਂ ਲਿਜਾਊਂਗਾ, ਕੋਈ ਨਹੀਂ। ਕਿਉਂ ਘਬਰਾਉਂਦੇ ਹੋ?
ਲੈ ਆਹ ਵਧੀਆ ਕੰਮ ਲੋਟ ਆ ਗਿਆ, ਇਹ ਤਾਂ ਬਾਗੇ। ਮੈਂ ਜਾਣਾ ਹੁਣ ਸਿੰਦਰ ਕੋਲੇ, ਜਿਹੜੀ ਗੁੱਸੇ 'ਚ ਹੋਈ ਪਈ ਹੈ ਨਾ, ਹੁਣ ਮਨਾਊ ਜਾ ਕੇ। ਪਰ ਆ ਸਰਪੰਚਣੀ ਨੂੰ ਕੀ ਬਹਾਨਾ ਲਾਵਾਂ, ਇਹਨੂੰ ਵੀ ਤਾਂ ਲਾਉਣਾ ਹੀ ਪਊ। ਲੈ ਫਿਰ ਜਾਣ ਦੇ ਮੈਨੂੰ। ਖੜ ਜਾ, ਦੁਬਾਰੇ ਦੁਬਾਰੇ ਕਰੀ, ਦੁਬਾਰੇ। ਬਾਈ ਕ ਮਸ਼ੀਨ ਕੋਲੇ ਖੜੀ ਆ ਤੂੰ, ਇਧਰੋਂ ਲਾਉਣਾ ਐ ਲਿਆਈ। ਠੀਕ ਆ, ਚੱਲ।
ਉਹ ਗੱਲ ਸੁਣ, ਕਿੱਧਰ ਨੂੰ ਭੱਜੇ ਜਾਂਦਾ ਹੁਣ?
ਹਾਂ, ਮਗਰੋਂ ਬੋਲ ਮਾਰ ਦੇ।
ਮਗਰ ਨੂੰ ਗਾਂ ਬਹੁਤ ਤੂੰ ਡੀਸੀ ਲੱਗਿਆ ਹੋਇਆ।
ਹਾਂ, ਦੱਸ ਕੀ ਹੈ?
ਕਿੱਥੇ ਚੱਲਿਆ? ਮੈਂ ਲੀੜੇ ਰੱਖ ਕੇ ਆਈ ਸੀ ਉੱਤੇ, ਸੁੱਕਣੇ ਪਾ ਦੇ।
ਉਹ ਮੜਾ ਉਹ ਪਾ ਤਾਂ ਦਿੱਤੇ, ਮੜਾ ਕੰਮ ਚੱਲਿਆ।
ਉਹ ਲੈ ਆਓ, ਇਕੱਠੇ ਕਰਕੇ ਰੱਖੇ ਪਏ ਨੇ।
ਦੁਬਾਰਾ ਕਰ।
ਬੇ ਹੁਣ ਕਿੱਧਰ ਨੂੰ ਭੱਜਿਆ ਜਾਂਦਾ?
ਓਹੋ, ਮਗਰੋਂ ਬੋਲ ਮਾਰਦੇ, ਕੰਮ ਚੱਲਿਆ ਸੀ ਜ਼ਰੂਰੀ।
ਕਾ ਜ਼ਰੂਰੀ ਕੰਮ ਨੂੰ ਤੂੰ ਡੀਸੀ ਲੱਗਿਆ ਵੀ ਤੈਨੂੰ ਪਿੱਛੇ ਬੋਲ ਨਹੀਂ ਮਾਰ ਸਕਦੇ।
ਡੀਸੀ ਲੈਦਾ ਲੱਗਿਆ, ਸਰਪੰਚ ਨਹੀਂ ਲੱਗਿਆ ਉਹ।
ਬੇ ਤੂੰ ਜਾ ਪਹਿਲਾਂ ਕੱਪੜੇ ਸੁੱਕਣੇ ਪਾ ਕੇ ਆ।
ਉਹ ਪਾ ਤਾਂ ਦਿੱਤੇ ਹੁਣ,
ਆਓ ਅੱਧੇ ਪਏ ਨੇ, ਅੱਧੇ ਪਾਤੇ।
ਪਾਈ ਜਾਨਾ। ਮੈਂ ਰੌਲੇ 'ਚ ਚੱਲਿਆ, ਰੌਲਾ ਪੈ ਗਿਆ ਉੱਥੇ ਪਿੰਡ ਵਾਲਿਆਂ ਦਾ।
ਕਿਹਦਾ ਰੌਲਾ ਪੈ ਗਿਆ?
ਉਹ ਰੌਲਾ ਹੁਣ ਬੰਦਿਆਂ ਦੇ ਪਊ, ਜਾਨਵਰਾਂ ਦਾ ਪਊਗਾ?
ਉਹ ਜਾ ਤੂੰ ਤੇ ਤੇਰੇ ਰੌਲੇ ਨਹੀਂ ਲੋਟ ਆਉਂਦੇ।
ਤੇ ਲੈ ਪਰ ਸਰਪੰਚ ਕਾਹਦੇ ਵਾਸਤੇ ਬਣਿਆ? ਰੌਲੇ ਨਿਬੇੜਨ ਵਾਸਤੇ ਹੀ ਬਣਿਆ। ਆ ਗਿਆ ਮੈਂ।
ਨਾ ਚਾਹ ਨਾ ਰੋਟੀ, ਕਿੱਧਰ ਨੂੰ ਹੈ ਭਕਾਈ ਮਾਰਦਾ ਇਹ ਬੰਦਾ, ਦੱਸ ਲੈ। ਜਮਾ ਇਹਨੂੰ ਸੁਰਤੀ ਨਹੀਂ ਹੈਗੀ ਕਿਸੇ ਕਾਸੇ ਦੀ, ਤੜਕੇ ਹੀ ਪੱਕ ਜਾਂਦਾ ਵਾ। ਹਾਂ ਦੇਖ ਦੇਖ ਦੇਖ, ਕਿੱਧਰ ਨੂੰ ਕਿੱਧਰ ਨੂੰ ਮੂੰਹ ਚੱਕਿਆ।
ਮਗਰੋਂ ਬੋਲ ਮਾਰਦੇ, ਕੰਮ ਚੱਲਿਆ ਸੀਗਾ।
ਕੰਮ ਨੂੰ ਖਾ ਤੂੰ ਡੀਸੀ ਲੱਗਿਆ ਹੋਇਆ।
ਅੱਛਾ, ਉਹ ਡੀਸੀ ਨੂੰ ਐ ਪੁੱਛ ਕੇ ਸਰਪੰਚ ਲੱਗਿਆ, ਸਰਪੰਚ ਵਾਲੇ ਕੰਮ ਬਾਤੋਂ
ਆ ਜਾ ਤੂੰ, ਔਖੇ ਨੇ ਨਾਲੇ ਨਾ ਵੱਧ ਔਖੇ ਆ। ਕਿੱਧਰ ਨੂੰ?
ਮਾਰਤਾ ਮਾਰਤਾ ਮਗਰੋਂ ਬੋਲ, ਕੰਮ ਚੱਲਿਆ ਸੀ ਜ਼ਰੂਰੀ।
ਕਿਉਂ ਜ਼ਰੂਰੀ ਕੰਮ ਨੂੰ ਤੈਨੂੰ ਪਿੱਛੋਂ ਬਾਜ ਮਾਰ ਨਹੀਂ ਸਕਦਾ? ਡੀਸੀ ਲੱਗਿਆ ਹੋਇਆ।
ਅੱਛਾ, ਡੀਸੀ ਨੂੰ ਐ ਪੁੱਛ ਕੇ ਤੂੰ ਸਰਪੰਚ ਲੱਗਿਆ?
ਆ ਜਾ ਤੂੰ।
ਡੀਸੀ ਸੌਖਾ, ਸਰਪੰਚ ਦਾ ਕੰਮ ਬਹੁਤ ਔਖਾ। ਸਰਪੰਚ ਨੂੰ ਤੁਸੀਂ ਉਹੀ ਸਮਝਦੇ ਹੋ।
ਕਿਉਂ ਡੀਸੀ ਦਾ ਕੀ ਸੌਖਾ ਵੇ?
ਲੈ, ਅਗਰ ਡੀਸੀ ਲੱਗਿਆ, ਡੀਸੀ ਨੂੰ ਐ ਪੁੱਛ ਕੇ ਤੂੰ ਕਦੇ ਸਰਪੰਚ ਲੱਗਿਆ?
ਪਤਾ ਕਿੰਨਾ ਪੜਨਾ ਪੈਂਦਾ ਡੀਸੀ ਪਿੱਛੇ?
ਉਹ ਤੂੰ ਗੋਲੀ ਮਾਰ ਡੀਸੀ ਨੂੰ। ਤੂੰ ਮੇਰੀ ਗੱਲ ਸੁਣ, ਮੈਂ ਚੱਲਿਆ ਕੰਮ, ਉੱਥੇ ਲੜਾਈ ਹੋ ਗਈ।
ਤੂੰ ਲੜਾਈ ਲੜੂਈ ਕਿਤੇ ਨੀ ਜਾਣਾ, ਪਹਿਲਾਂ ਲੀੜੇ ਸੁੱਕਣੇ ਪਾ ਕੇ ਆ।
ਉਹ ਮੈਂ ਰੌਲਾ ਪੈ ਗਿਆ ਤੇ ਸਮਝੌਤਾ ਕਰਾਉਣਾ।
ਮੈਂ ਤੈਨੂੰ ਕਿਹੜਾ ਕਹਤਾ, ਮੈਂ ਕੱਪੜੇ ਰੱਖ ਕੇ ਆਈ ਆ, ਸੁੱਕਣੇ ਪਾਇਆ ਬੰਦਾ ਬਣ ਕੇ।
ਉਹ ਪਾ ਤੇ ਮੈਂ ਪਾਇਆ।
ਐਵੇਂ ਕਿੱਥੇ ਪਾਇਆ ਆ?
ਉਹ ਮੈਂ ਕਹੀ ਨਾ ਉਧਰ ਰੌਲਾ ਪੈ ਗਿਆ, ਮੈਂ ਸਮਝੌਤਾ ਕਰਾਉਣਾ ਜਾ ਕੇ।
ਨਹੀਂ, ਪਹਿਲਾਂ ਲੀੜੇ ਪਾ ਕੇ ਆ, ਮੈਂ ਨਹੀਂ ਜਾਣ ਦਿੰਦੀ।
ਬਈ ਯਾਰ
ਨਾ ਹੁਣ ਕਿੱਧਰ ਨੂੰ ਮੂੰਹ ਚੱਕਿਆ, ਕਿਵੇਂ ਭੱਜਿਆ ਜਾਂਦਾ ਸਾਹੋ ਸਾਹ।
ਮਾਰਤਾ ਮਗਰੋਂ ਬੋਲ ਮਾਰਤਾ, ਕਦੇ ਨਾ ਕੰਮ ਜਾਣ ਦੀ।
ਕਿ ਬੋਲੂਗਾ ਬੜੇ ਸ਼ੁਭ ਕੰਮ ਚੱਲਿਆ ਸੀ ਨਾ,
ਉਹ ਛੁੱਬੀ ਚੱਲਿਆ, ਰੌਲਾ ਪੈ ਗਿਆ, ਮੈਂ ਉਹ ਸਮਝੌਤਾ ਕਰਾਉਣ ਚੱਲਿਆ।
ਫਿਰ ਖੁਸ਼ੀ ਦਾ ਕੰਮ ਆਏ, ਸ਼ੁਭ ਕੰਮ ਆਏ ਕਹਿੰਦਾ।
ਲੈ, ਤੇ ਫਿਰ ਸਰਪੰਚ ਕਾਹਦੇ ਵਾਸਤੇ ਆ ਮੈਂ?
ਡੀਸੀ ਲੱਗਿਆ ਹੋਇਆ।
ਡੀਸੀ ਨੂੰ ਇਹ ਪੁੱਛ ਗਿਆ ਤੂੰ ਕਦੇ ਸਰਪੰਚ ਲੱਗਿਆ? ਸਰਪੰਚ ਦਾ ਸਭ ਤੋਂ ਕੰਮ ਔਖਾ ਹੈ, ਉਹਨਾਂ ਡੀਸੀ ਦਾ ਨਹੀਂ।
ਅੱਛਾ, ਡੀਸੀ ਦਾ ਕੰਮ ਔਖਾ, ਡੀਸੀ ਨੂੰ ਪੜਨਾ ਪੈਂਦਾ ਕਿੰਨਾ ਕਿੰਨਾ।
ਓਏ ਡੀਸੀ ਨੂੰ ਤੂੰ ਗੋਲੀ ਮਾਰ, ਮੇਰੀ ਗੱਲ ਸੁਣ, ਮੈਨੂੰ ਜਾਣ ਦੇ।
ਨਹੀਂ, ਪਹਿਲਾਂ ਤੂੰ ਲੀੜੇ ਸੁੱਕਣੇ ਪਾਇਆ ਜਾ ਕੇ।
ਉਹ ਲੀੜੇ ਸੁੱਕਣੇ ਪਾ ਤੇ ਉੱਧਰ ਰੌਲਾ ਪੈ ਗਿਆ, ਮੈਂ ਸਮਝੌਤਾ ਕਰਾ ਕੇ।
ਦੱਸ ਐਡਾ ਢੇਰ ਲੱਗਿਆ ਪਿਆ, ਕਹਿੰਦਾ ਪਾਤੇ।
ਉਹ ਪਾਇਆ, ਮੈਨੂੰ ਦੱਸਤਾ ਦਿੱਤਾ।
ਮੈਨੂੰ ਨਹੀਂ ਪਤਾ ਹੈਗਾ, ਲੋੜ ਨਹੀਂ ਸਮਝੌਤਿਆਂ ਦੀ, ਬਹੁਤ ਤੂੰ ਸਮਝੌਤੇ ਕਰਾਉਂਦਾ ਫਿਰਦਾ।
ਗਲਤ ਹੈ ਯਾਰ। ਹੁਣ ਡੀਸੀ ਭੁੱਲ ਗਈ ਤੂੰ ਇੱਥੇ।
ਫਿਰ ਆਪੇ ਤਾਂ ਕਹਿੰਦੇ ਡੀਸੀ ਛੱਡ ਦੇ।
ਪੜਿਆ ਪੜਿਆ ਲਿਖਿਆ ਡੀਸੀ ਪੜਨਾ ਪੈਂਦਾ ਉਹ ਚੀਜ਼ਾਂ। ਦੁਬਾਰਾ ਕਰ ਦੇ। ਹੈਂ, ਹਾਂ ਤਾਂ ਹੀ ਦੱਸਤਾ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਹੈਂ, ਕੀ ਹੋ ਗਿਆ ਹੁਣ? ਗੂੜੀ ਰਿਸ਼ਤੇਦਾਰ ਦਿੱਤੀ ਨਾ, ਆ ਜਾ ਬੈਨੇ ਆਪਾਂ ਗੱਲਾਂ ਕਰਦੇ ਦੋ ਮਿੰਟ। ਆਏ, ਬੈਠ ਕੇ ਰਹਿ।
ਵੇ ਬਹਿ ਕੇ ਗੱਲਾਂ ਤਾਂ ਮੈਂ ਤੇਰੇ ਨਾਲ ਕਰ ਲੂੰ, ਤੇ ਮੈਂ ਤੈਨੂੰ ਕੀ ਕਹਿੰਦੀ ਸੀਗੀ,
ਹਾਂ
ਸਿੰਦਰੇ।
ਖੜ ਜਾ ਖੜ ਜਾ ਬਈ।
ਕੀ ਖੜੂੰਗਾ ਉੱਤਰ ਵੀ ਖੜੂ।
ਹਾਂ, ਉਤਰੇ ਖੜੇ ਖਲਾ ਲੈਣਾ, ਕਿਹੜੇ ਵੇਲੇ ਹੋ ਗਏ ਯਾਰ।
ਚੱਲ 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 ਯਾਰ।
ਆਈ ਚੱਲ ਸੀ, ਉਤਰ ਗਿਆ ਆਈ।
ਹੈਲੋ, ਹਾਂਜੀ, ਹਾਂ ਲਾ ਗਿਆ
ਜਦੋਂ ਇੱਕ ਵਾਰੀ ਪਤਾ ਲੱਗ ਗਿਆ,
ਤੂੰ ਐਂ ਕਹਿ ਰਹੀ ਕਿ ਜਵਾਕ ਲਾ ਗਿਆ ਕੋਈ
ਕਿ ਜਵਾਕ ਆਏ ਸੀ ਘਰੇ?
ਇਹੀ ਕਹਿ ਰਹੀ ਐ, ਤੁਸੀਂ ਉਸ ਗੱਲ ਨੂੰ ਛੱਡ ਦਿਓ,
ਟਾਲ ਦੀ ਗੱਲ। ਹਾਂ
ਛੱਡੂ, ਚੱਲ
ਛੱਡ ਦਿਓ।
ਹਾਂ,
ਚੱਲ ਚੱਲ। ਉਹ ਚੱਕ ਲੈ ਯਾਰ ਜਲਦੀ ਜਲਦੀ।
ਉਹ ਖੜ ਜਾ,
ਉਹ ਤੂੰ ਕਾ ਸਾਡੇ ਮਗਰ ਮਗਰ ਜੇ ਤੁਰੀ ਫਿਰਦੀ ਆ?
ਮੈਂ ਮੈਂ ਦੇਖ ਰਹੀ ਕਿੱਥੇ ਰੱਖੇ ਨੇ ਪੈਸੇ, ਮੈਨੂੰ ਪਤਾ ਹੀ ਨਹੀਂ ਸੀ।
ਲੈ ਤੂੰ ਕੀ ਕਰਨਾ?
ਮੈਂ ਭਾਲ ਨੂੰ ਆਪੇ।
ਜਾਂ ਤੂੰ ਪਾਣੀ ਦਾ ਗਲਾਸ ਲਿਆ ਦੇ।
ਕੋਈ ਨਹੀਂ, ਪਾਣੀ ਉੱਥੇ ਜਾ ਕੇ ਪੀ ਲਈ ਨਾ ਤੂੰ।
ਉਹ ਯਾਰ ਚੱਕ ਲੈ ਯਾਰ।
ਉਹ ਚਾਕਦਾ, ਖੜ ਜਾ ਯਾਰ, ਭਾਲ ਲਾ।
ਉਹ ਭਰਾਵਾ ਡਾਕਟਰ ਦੇ ਟਾਈਮ ਲੱਗ ਜੂ ਉੱਥੇ।
ਕੋਈ ਨਾ, ਖੜ ਜਾ।
ਪਤਾ ਨਹੀਂ,
ਕਾਹਦਾ ਨਹੀਂ, ਉਹ ਆਟਾ ਨਹੀਂ ਸੀਗਾ, ਉਹ ਬੂਰ ਜਿਹਾ ਹੁੰਦਾ ਉਹ ਸੀਗਾ,
ਉਹ ਕੁਦਰਤੀ ਬਣ ਗਿਆ ਉਹ।
ਹਾਂ,
ਬੂਰ ਸੀਗਾ ਉਹ ਤਾਂ।
ਉਹ ਦੁਬਾਰੇ ਲੈ ਨਹੀਂ ਐ ਕਰ ਜਿੰਨੇ ਦੁਬਾਰੇ ਬੋਲ ਦੇਖੀ ਭਲਾ ਆ ਗਿਆ ਲਾਸਟ।
ਆਵਾਜ਼ ਨਹੀਂ ਆਈ ਨਾ, ਮੈਂ ਕਲਾ ਪ੍ਰਾਂਤ ਡਿੱਗ।
ਉਹ ਸਰਪੰਚਾ,
ਪੈਣ ਵੀ ਨਹੀਂ ਦਿੰਦੇ। ਆ ਜਾ ਮੈਂਬਰਾ, ਆ ਲੈ ਬਹਿ ਜਾ ਬਾਈ।
ਕਿ ਮੈਂ ਸਰਪੰਚਣੀ ਪਈ ਆ, ਠੀਕ ਐ ਸਿਹਤ?
ਬਸ ਉਹੀ, ਹਾਂ ਸਿਹਤ ਤਾਂ ਠੀਕ ਆ, ਠੀਕ ਆ। ਮੈਂ ਤਾਂ ਬਹਿ ਗਈ ਸੀ ਨਾ।
ਉਹ ਖੜੀ ਹੋ ਗਈ ਸੀ, ਕੱਟ ਲੈ ਚਾਰ ਦਿਨ ਆ ਨੂੰਹ ਆ ਗਈ, ਹੁਣ ਤੂੰ ਗੱਲੀ ਲੱਗੀ ਰਿਹਾ ਕਰੇਂਗੀ। ਚੱਲ ਸੁਨੇਹਾ ਦੇ ਦੀ ਮੇਰਾ,
ਫੋਨ ਮਾਰ ਲਈ ਉਹਨੂੰ।
ਦੇਖੂਆ।
ਆ ਦੇਖੂੰਗਾ ਖਬਰਾਂ ਕਿੱਥੇ ਮਰ ਗਿਆ। ਪਹਿਲਾਂ ਫੋਨ ਹੀ ਲਾਵਾਂ ਇਹਨੂੰ।
ਹੋਰ ਸਰਪੰਚ ਨੇ ਪ੍ਰੋਗਰਾਮ ਵਧੀਆ ਹੋ ਗਿਆ?
ਤੇ ਹੋਰ ਪ੍ਰੋਗਰਾਮ ਤਾਂ ਬੜਾ ਸੋਹਣਾ ਨਿਬੜ ਗਿਆ, ਸ਼ੁਕਰ ਆ ਰੱਬ ਦਾ।
ਚਲੋ ਵਧੀਆ, ਮਿਹਰ ਹੈ।
ਹਾਂ।
ਮੁੰਡਾ ਨਹੀਂ ਰੜਕਦਾ?
ਉਹ ਤਾਂ ਸ਼ਾਮ ਨੂੰ ਹੀ ਚਲਿਆ ਗਿਆ ਸੀ ਵੇ।
ਅੱਛਾ।
ਹੋਰ।
ਪੜ੍ਹਾਈ ਪੜੂਈ ਰੁਕ ਜਾਂਦੀ ਹੈ ਫਿਰ ਹਨਾ?
ਤੇ ਹਾਂ, ਉਹ ਮੈਨੂੰ ਕਹਿੰਦਾ ਕਹਿੰਦਾ ਮੈਂ ਜਾਣਾ, ਮੈਂ ਕਿਹਾ ਚੱਲ ਚਾਹ ਤੂੰ ਆਪਦਾ।
ਚੱਲ ਵਧੀਆ ਨਿਬੜ ਗਿਆ ਹਨਾ, ਭਾਰ ਉਤਰਿਆ।
ਤੇ ਹੋਰ।
ਆਹੋ।
ਚੰਗਾ ਕੀਤਾ।
ਚੱਲ ਠੀਕ ਹੈ ਫਿਰ, ਮੇਰਾ ਸੁਨੇਹਾ ਦੇ ਦੀ ਹੈ।
ਵੇ ਪੀ ਜਾ ਚਾਹ ਘੁੱਟ।
ਨਾ ਨਾ, ਬਸ ਜਿਉਂਦੀ ਰਹਿ।
ਉਹਨੂੰ ਦੇਖ ਲਈ ਹੁਣ ਕਿੱਥੇ ਆ।
ਆ ਜਾ, ਨਿਕਲਿਆ ਬਾਹਰ ਹੁਣ।
ਓਹੋ, ਮਰਵਾਤਾ ਸੀ। ਇਹ ਮੇਰੇ ਸਾਲੇ ਕਿਉਂ ਆਉਂਦੇ ਆ ਵਾਰੀ ਵਾਰੀ?
ਕਿਉਂ ਆਉਂਦੇ ਕਿ ਬਾਰੀ ਬਾਰੀ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਹੁੰਦਾ ਵੀ ਇਹਨਾਂ ਦਾ ਕੁਝ ਨਹੀਂ ਪਤਾ ਲੱਗਦਾ ਕਦੋਂ ਘਰੇ ਆ ਜਾਣ।
ਲੈ ਪਰ ਤਾਂ ਹੀ ਤਾਂ ਕਹਿਣਾ, ਉਹ ਮੇਰਾ ਜੀਣ ਲੱਗਦਾ ਸੀ, ਗੱਲਾਂ ਕਰਨ ਆ ਗਿਆ ਮੈਂ।
ਵਗ ਜਾਣਾ ਹੁਣ ਕਿ ਲੱਤਾਂ ਵੜਵਾਵੇਂਗਾ?
ਜਾਨਾ।
ਆ ਤਾਂ ਲੈ ਜਾ ਜਿਹਦਾ ਸਿਆਪਾ ਪਿਆਗਾ।
ਖੜ ਜਾ ਦੁਬਾਰੇ, ਮੈਨੂੰ ਤੁਰ ਜਾਣ ਦੀ ਥੋੜਾ।
ਤੇ ਫਿਰ ਤੂੰ ਵਿੱਚ ਕਿਵੇਂ ਵੜੇਗਾ?
ਬਾ ਤੂੰ ਤੱਤਾ ਚੱਕ ਤਾਂ ਲਏਂਗੀ ਤਾਂ। ਬਸ ਠੀਕ ਹੈ।
ਹਾਂ, ਚੱਕ ਲੂੰਗੀ। ਹਾਂ ਹਾਂ,
ਨਾ ਨਾ,
ਚੱਲ ਹੁਣ।
ਉਹ ਕੀ ਕਰੇਂਗੀ?
ਮੇਰੀ ਗੱਲ ਸੁਣ, ਖੋਲ ਇਹਨੂੰ ਜਲਦੀ।
ਓਏ ਕੀ ਕੱਢਣਾ ਹੈ?
ਵਿੱਚ ਵੜ, ਵੜ ਜਲਦੀ ਵਿੱਚ।
ਉਹ ਮੈਂ
ਕੀ ਹੋ ਗਿਆ?
ਮੈਂ ਮੈਂ ਕਹਿੰਦਾ ਕੀ ਕੱਢਣਾ, ਸਰਾਣਾ ਕੱਢਣਾ?
ਕੁੱਤੇ, ਵਿੱਚ ਵੜ ਜਾ।
ਇਹ ਕਹੀ ਜਗ੍ਹਾ ਮੈਂ ਮੈਂ ਆਪ ਹੀ ਬਥੇਰਾ ਵੜ ਜੂ।
ਫਿਰ ਅੱਜ ਤੈਨੂੰ ਚੱਕੂੰਗੀ ਕਿਵੇਂ? ਇੱਕ ਹੱਥ ਨਾਲ ਤਾਂ ਆ ਫੜੂੰਗੀ। ਅੱਛਾ।
ਦੇਖਣ ਲੱਗੀ
ਲੋੜੀ ਚੱਕਣ ਸੀ।
ਆ ਜਾ।
ਜਾ।
ਹੱਦ ਹੋ ਗਈ ਯਾਰ, ਕੁਲਵੰਤ ਤੇ ਮੱਘਰ ਤਾਂ ਉੱਥੇ ਜਾ ਕੇ ਬਹਿ ਗਏ, ਪੈਸੇ ਕਾਹਦੇ ਲੈਣ ਗਏ ਆ ਕਿਤੇ ਚਾ
ਜਾ।
ਤਿਆਰੀ ਉਹਦੀ ਹਾਂ ਦੀ ਏ।
ਇਹ ਲੱਸੀ ਲੈਣ ਤੂੰ ਕਹੇ
ਲੱਸੀ ਨਾ ਜਾਨੀ ਆ ਆਪਦੀ ਹੈ ਲੋਰ ਨਹੀਂ।
ਹਾਂ
ਕਹਿ ਉਹ ਇਹ ਕਦੋਂ ਕਿ ਲੱਸੀ ਲੈਣ ਗਈ।
ਹਾਂ ਹਾਂ।
ਕੋਈ ਨਾ ਪੁੱਤ, ਕਹਿ ਅਹ ਜੇ ਅਹ ਚੱਲ ਜੇ ਮੇਰੀ ਗੱਲ ਸੁਣ, ਮੈਨੂੰ ਵੀ ਦੇ ਜੀ ਚੰਗਾ ਗਲਾਸ।
ਓਏ ਪਤਾ ਨਹੀਂ ਇਹਦੇ ਚ
ਅੱਛਾ,
ਕਹਿ ਕੱਲ ਸਰਪੰਚ।
ਕੀ ਹੈ ਕੁਛ।
ਕੋਈ ਨਾ ਫਿਰ।
ਹਾਂ ਹੋ।
ਮੇਰਾ ਮੇਰਾ ਪ੍ਰੋਟੀਨ ਤਾਂ ਨਹੀਂ ਦੇਖਣਾ।
ਓਫੋ, ਮਿੱਠਾ ਮੂੰਹ ਕਰ ਲੈ।
ਨਾ, ਇਹ ਤਾਂ ਖੰਡ ਹੈ।
ਚੱਲ।
ਚੰਗਾ, ਇਹ ਕਿਉਂ ਲੱਸੀ ਲੈਣਾ, ਇਹ ਕਿਉਂ ਮੈਨੂੰ ਵੀ ਦੇ ਜੀ, ਕਿਉਂ ਅਹ ਉਹਨਾਂ ਨੇ ਵੱਧ ਪੀ ਲਈ ਸੀ।
ਕੱਲ ਸਰਪੰਚ ਨੇ ਮੈਨੂੰ ਸ- ਦੇਸੀ ਦੇ
ਹੈ ਉਹਨਾਂ ਦੇ ਤਾਂ ਨਹੀਂ ਵੱਧ। ਉਹ ਬਾਜ ਪੈ ਗਈ ਓਏ।
ਕੱਲ ਨਾ ਭਾਈ ਸਾਗਨ ਤੇ ਥੋੜੀ ਜਿਹੀ ਦੇਸੀ ਵੱਧ ਪੀ ਗਿਆ, ਉਹਦਾ ਕਰਕੇ ਨਾ ਮੇਰਾ ਕਾਲਜਾ ਮੱਚੀ ਜਾਂਦਾ, ਤੂੰ ਸਾਵਾ ਸੇ ਲਿਆਈ।
ਅੱਛਾ ਠੀਕ ਹੈ, ਠੀਕ ਹੈ।
ਹਾਂ ਹਾਂ, ਹਜੇ ਤੂੰ ਅੰਦਰੋਂ ਜੋ ਆਏਂਗੀ ਪੁੱਤ, ਦੇਖ ਕੇ ਮਾੜਾ ਜਿਹਾ ਉਹਲੇ ਚੋਂ ਮੈਂ ਡਾਇਲੋਗ ਬੋਲੂੰਗਾ, ਫੇਰ ਆਣਾ ਤੈਂ ਹੈ। ਹਾਂ, ਉਹ ਸੁਣ ਵੀ ਨਹੀਂ ਆ ਜਾ। ਰਾਜੂ ਲਵਾਈ ਉਹਨੂੰ ਕਹਿ ਕੇ ਕਿਵੇਂ ਆਊਗੀ ਉਹ ਕੁੜੀ ਆਉਂਦੀ ਆ ਬਾ ਚੱਕ ਓਏ। ਹੂੰ, ਠੀਕ ਹੈ, ਠੀਕ ਹੈ।
ਤੂੰ ਨਾ ਬੋਲਿਆ ਕਰ, ਬੁੜੇ ਹੱਡ ਨੇ ਐਵੇਂ ਕਸੂਤੀ ਥਾਂ ਵੱਜੀ ਕੋਈ।
ਉਹ ਬਸ ਓਏ ਓਏ, ਵਧੀਆ ਸੀਗਾ ਤੇਰਾ।
ਖੜ ਜਾ ਯਾਰ। ਮੈਂ ਤੈਨੂੰ ਉਹੀ ਕਹਿਣੀ ਆ, ਆਪਣਾ ਤਾਂ ਸਰੀਕਾ ਕਬੀਲਿਆਂ ਵਾਲਾ ਘਰ ਨੇ, ਉਹੀ ਗੱਲ ਮਤਲਬ ਸੌਰੀ, ਕੱਟ ਕਰ ਕਰ।
ਦੁਬਾਰੇ ਪਹਿਲੇ ਨਾ। ਉਹ ਭਾਈ ਐਦੂ ਕਸੂਤਾ ਹੁੱਕੀ ਹੋਊ, ਮੇਰੀ ਲੱਤ ਤਾਂ ਭੰਨਤੀ ਦੱਸ।
ਚੱਲ ਕੋਈ ਨਹੀਂ, ਅੱਗੇ ਤੋਂ।
ਹਾਂ ਅੱਛਾ, ਉਹ ਭਾਈ ਐਦੂ ਕਸੂਤਾ ਕੀ ਹੋਊ, ਲੱਤ ਤਾਂ ਮੇਰੀ ਭੰਨਤੀ।
ਚੱਲ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੀ। ਨਾਲੇ ਆ ਚਾਰ ਪੰਜ ਘਰ ਤਾਂ ਆਪਣੇ ਜਮੀ ਫਰਕ ਨਹੀਂ ਹੈਗਾ, ਸਰੀਕੇ ਕਬੀਲੇ ਵਾਂਗੂ ਰਹਿੰਦੇ ਨੇ।
ਹਾਂ, ਉਹ ਬਸ ਫਿਰ ਬਗ ਵੀ ਆਈ ਗਏ ਪਾਰਟੀ 'ਚ ਵੀ ਚੱਲ ਮਨਾਂ ਦਾ ਕੀ ਹੈ।
ਹਾਂ ਚੱਲ ਠੀਕ ਆ, ਮੈਂ ਦੇ ਜੂੰਗੀ ਲੱਸੀ।
ਹਾਂ ਚੱਲ ਕੋਈ ਨਹੀਂ, ਉਹਨਾਂ ਨੂੰ ਵੀ ਕਹਿਦੀ ਜੇ ਆਉਂਦੇ ਹੋਏ ਕਾ ਵਗ ਜਾਓ।
ਚੰਗ ਠੀਕ ਆ, ਠੀਕ ਆ ਬਾਪੂ।
ਹੋਰ ਮੈਂ ਖੜਾ ਥੱਕ ਗਿਆ ਸਮਕਾ, ਵੱਧ ਚੀਸਾਂ ਪੈਣ ਲੱਗ ਗਿਆ ਮੇਰੀ ਲੱਤ 'ਚ। ਆ ਲੱਗਦਾ ਹਾਰ ਨਹੀਂ ਆ ਆ ਗਏ। ਠੀਕ ਹੈ ਠੀਕ ਹੈ ਠੀਕ ਹੈ,
ਉਹ ਬਾਪੂ ਕੁਛ ਗਮਾਚ ਗਿਆ ਸੀ, ਭਾਲਣ ਲੱਗ ਗਏ।
ਕਰ ਲੋ ਕਰ। ਹਾਂ
ਇਹ ਕਹੂਗਾ।
ਆਹੋ, ਜੱਸ ਬਠਿੰਡੇ ਵਾਲੀ ਕਹਿੰਦੇ ਆ ਅਸੀਂ ਇਹਨੂੰ।
ਉਹ ਘਰੇ ਚਲੀ ਜਾਂਦੀ ਆ।
ਆਹ ਦਿਖਾਈ ਦਿਖਾਈ, ਉਹੀ ਹੈ
ਹਾਂ ਤੇਰੀ ਵੀਡੀਓ ਵੀ ਆ। ਡੀਓਪੀ ਹੋਰ ਬਾਪੂ, ਸਰੀਕੇ ਕਬੀਲੇ ਚ ਹੀ ਰਹਿਣਾ ਪੈਂਦਾਗਾ।
ਕਰਵੀਲੇ।
ਆ ਜਾ ਯਾਰ।
ਡਾਇਲੋਗ ਗਲਤ ਬੋਲ ਗਈ।